ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਸਾਥੀਓ, ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਕੱਲ ਜਿੱਥੇ ਲੋਹੜੀ ਕਰਕੇ ਬਹੁਤ ਸਾਰੇ ਲੋਕਾਂ ਨੇ ਖੁਸ਼ੀਆਂ ਮਨਾਈਆਂ, ਉੱਥੇ ਇੱਕ ਅਜਿਹਾ ਪਰਿਵਾਰ ਸੀ ਜਿਨ੍ਹਾਂ ਦੇ ਪੁੱਤਰ ਦਾ ਐਕਸੀਡੈਂਟ ਕਰਕੇ ਅਕਾਲ ਚਲਾਣਾ ਹੋ ਜਾਂਦਾ ਹੈ ਤੇ ਘਰ ਵਿੱਚ ਗਮ ਦਾ ਮਾਹੌਲ ਬਣਿਆ ਰਿਹਾ। ਦੱਸ ਦਈਏ, Canada 'ਚ ਸੜਕ ਹਾਦਸੇ 'ਚ ਮਜਾਰਾ ਨੌ ਆਬਾਦ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਅਤੇ ਪਿੰਡ ਮਜਾਰਾ ਨੌ ਆਬਾਦ ਦਾ ਇਹ ਨੌਜਵਾਨ ਜਿਹੜਾ ਆ 2 ਸਾਲ ਪਹਿਲਾਂ ਪਲੱਸ 2 ਦੀ ਪੜ੍ਹਾਈ ਕਰਕੇ Canada ਜਾਂਦਾ ਹੈ। ਤਕਰੀਬਨ 20 ਸਾਲ ਇਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ, ਜਿਸ ਦਾ ਨਾਮ ਹਰਸ਼ਪ੍ਰੀਤ ਸੀ। ਔਰ ਜਦੋਂ ਸੋਚਦੇ ਹਾਂ ਤਾਂ ਰੌਂਗਟੇ ਖੜੇ ਹੋ ਜਾਂਦੇ ਆ ਕਿ 20 ਸਾਲ ਪਹਿਲਾਂ ਕਿਵੇਂ ਪਰਿਵਾਰ ਨੇ ਇਸ ਬੱਚੇ ਦੀ ਲੋਹੜੀ ਪਾਈ ਹੋਵੇਗੀ, ਖੁਸ਼ੀਆਂ ਮਨਾਈਆਂ ਹੋਣੀਆਂ ਔਰ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੋਣਾ ਕਿ ਸਿਰਫ 20 ਸਾਲ ਦੀ ਜ਼ਿੰਦਗੀ ਲੈ ਕੇ ਇਹ ਬੱਚਾ ਜਿਹੜਾ ਜਹਾਨ ਤੇ ਆਇਆ ਤੇ ਇਸ ਤਰੀਕੇ ਲੋਹੜੀ ਤੋਂ ਪਹਿਲਾਂ ਜਿਹੜਾ ਇਹ ਇਸ ਦੀ ਐਕਸੀਡੈਂਟ ਵਿੱਚ ਮੌਤ ਹੋ ਜਾਵੇਗੀ। ਤਾਂ ਪਰਿਵਾਰ ਨਾਲ ਹਮਦਰਦੀ ਹੈ। ਪਰਿਵਾਰ ਬਹੁਤ ਟੁੱਟਿਆ ਟੁੱਟਿਆ ਜਾਪਦਾ ਹੈ। ਆਸੇ-ਪਾਸੇ ਢੋਲ ਨਗਾੜੇ ਵੱਜ ਰਹੇ ਨੇ, ਲੇਕਿਨ ਇਸ ਪਰਿਵਾਰ ਦੇ ਅੰਦਰ ਮਾਤਮ ਦਾ ਮਾਹੌਲ ਆ। Canada ਸੜਕ ਹਾਦਸੇ ਵਿੱਚ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਨੌਜਵਾਨ ਜਿਸ ਦੀ ਮੌਤ ਹੋ ਜਾਂਦੀ, ਉਸ ਦੇ ਪਿਤਾ ਸੁਰਿੰਦਰ ਸਿੰਘ ਦੇ ਕਹਿਣ ਦੇ ਮੁਤਾਬਕ ਇਹ ਨੌਜਵਾਨ ਟੋਰਾਂਟੋ ਤੋਂ ਸਾਰਨੀਆ ਜਾ ਰਿਹਾ ਸੀਗਾ ਅਤੇ ਸੜਕ ਹਾਦਸੇ ਦੌਰਾਨ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਇਹ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਜਿੱਦਾਂ ਹੀ ਇਹ ਖਬਰ ਪਿੰਡ ਵਿੱਚ ਪਹੁੰਚਦੀ ਹੈ ਤਾਂ ਪਿੰਡ ਵਿੱਚ ਗਮ ਦਾ ਮਾਹੌਲ ਛਾ ਜਾਂਦਾ ਹੈ ਔਰ ਬੜਾ ਹੀ ਬੇਚੈਨ ਜਿਹੜਾ ਪਰਿਵਾਰ ਨਜ਼ਰ ਆ ਰਿਹਾ ਹੈ। ਨੌਜਵਾਨ ਦੇ ਜਿਹੜੇ ਪਿਤਾ ਆ, ਉਹਨਾਂ ਨੂੰ ਜਦ ਦੇਖਦੇ ਹਾਂ ਤਾਂ ਮਹਿਸੂਸ ਕਰਦੇ ਹਾਂ ਕਿ ਉਹਨਾਂ ਦਿਲ ਵਿੱਚ ਕਿੱਡਾ ਦਰਦ ਹੈ। ਔਰ ਸਭ ਤੋਂ ਜਿਹੜੀ ਗੱਲ ਮਾੜੀ ਜਿਹੜੀ ਇਸ ਸਮੇਂ ਜੁੜਦੀ ਹੈ, ਉਹ ਇਹ ਹੈ ਕਿ ਲੋਹੜੀ ਤੇ ਖਾਸ ਕਰਕੇ ਪੁੱਤਰਾਂ ਦੀ ਲੋਹੜੀ ਪਾਈ ਜਾਂਦੀ ਹੈ। ਹਾਲਾਂਕਿ ਹੁਣ ਸਮਾਂ ਬਦਲ ਗਿਆ, ਧੀਆਂ ਦੀ ਲੋਹੜੀ ਵੀ ਪਾਈ ਜਾਂਦੀ ਹੈ, ਲੇਕਿਨ ਚੱਲਣ ਚੱਲਿਆ ਸੀ ਪੁੱਤਰਾਂ ਦੀ ਲੋਹੜੀ ਪਾਉਣ ਦਾ ਤੇ ਉੱਥੇ ਹੀ ਲੋਹੜੀ ਤੋਂ ਪਹਿਲਾਂ ਇਸ ਤਰੀਕੇ ਪੁੱਤਰ ਦੀ ਮੌਤ ਹੋ ਜਾਣੀ ਔਰ ਖਬਰ ਆਉਣੀ ਤੇ ਲੋਹੜੀ ਵਾਲੇ ਦਿਨ ਵੀ ਘਰ ਮੁੱਦਾ ਪੈ ਜਾਵੇ, ਘਰ ਵਿੱਚ ਅਫਸੋਸ ਤੇ ਲੋਕ ਬੈਠੇ ਹੋਣ, ਤਾਂ ਸੱਚੀ ਮਨ ਵਿੱਚੋਂ ਜਿਹੜੀ ਗਮ ਦੀ ਚੀਸ ਨਿਕਲਦੀ ਹੈ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਮੇਰਾ ਬੇਟਾ ਹਰਸ਼ਪ੍ਰੀਤ 2 ਸਾਲ ਪਹਿਲਾਂ ਪਲੱਸ 2 ਸੁਪਰ ਮੈਡੀਕਲ ਨਾਲ ਕਰਕੇ Canada ਗਿਆ ਹੋਇਆ ਸੀ। ਉਹਦਾ Canada ਵਿੱਚ 29 ਤਰੀਕ ਨੂੰ ਅੰਟਾਰੀਓ ਤੋਂ ਸਾਰਨੀਆ ਜਾਂਦੇ ਲੰਡਨ ਦੇ ਲਾਗੇ ਸਟ੍ਰੈਥੋ ਦੇ ਜਗ੍ਹਾ 'ਤੇ ਅਚਾਨਕ ਐਕਸੀਡੈਂਟ ਹੋ ਗਿਆ ਅਤੇ ਉਹਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਮੇਰਾ ਬੇਟਾ ਹਰਸ਼ਪ੍ਰੀਤ 2 ਸਾਲ ਪਹਿਲਾਂ ਪਲੱਸ 2 ਸੁਪਰ ਮੈਡੀਕਲ ਨਾਲ ਕਰਕੇ Canada ਗਿਆ ਹੋਇਆ ਸੀ। ਉਹਦਾ Canada ਵਿੱਚ 29 ਤਰੀਕ ਨੂੰ ਅੰਟਾਰੀਓ ਤੋਂ ਸਾਰਨੀਆ ਜਾਂਦੇ ਲੰਡਨ ਦੇ ਲਾਗੇ ਸਟ੍ਰੈਥੋ ਦੇ ਜਗ੍ਹਾ ਤੇ ਅਚਾਨਕ ਐਕਸੀਡੈਂਟ ਹੋ ਗਿਆ ਤੇ ਉਹਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਮੇਰਾ ਬੇਟਾ ਹਰਸ਼ਪ੍ਰੀਤ 2 ਸਾਲ ਪਹਿਲਾਂ ਪਲੱਸ 2 ਸੁਪਰ ਮੈਡੀਕਲ ਨਾਲ ਕਰਕੇ Canada ਗਿਆ ਹੋਇਆ ਸੀ। ਉਹਦਾ Canada ਵਿੱਚ 29 ਤਰੀਕ ਨੂੰ ਅੰਟਾਰੀਓ ਤੋਂ ਸਾਰਨੀਆ ਜਾਂਦੇ ਲੰਡਨ ਦੇ ਲਾਗੇ ਸਟ੍ਰੈਥੋ ਦੇ ਜਗ੍ਹਾ ਤੇ ਅਚਾਨਕ ਐਕਸੀਡੈਂਟ ਹੋ ਗਿਆ ਤੇ ਉਹਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ।